ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਖਾਣ ਪੀਣ ਦੀ। ਸੋ ਇਹ ਸੀ ਮੇਰੀ ਫਰੈਂਡ ਦੀ ਡਾਟਰ, ਜੋ ਕਿ ਕਾਫੀ ਟਾਈਮ ਬਾਅਦ ਮੈਨੂੰ ਮਿਲਣ ਆਈ ਸੀ ਪਟਿਆਲਾ, ਤੇ ਆਪਾਂ ਗਏ ਸੀ ਕੈਫੇ ਦਿੱਲੀ ਹਾਈਟਸ। ਤੇ ਇਹ ਮੈਂ ਗੱਲ ਕਰ ਰਹੀ ਹਾਂ ਜੀ, ਯਾਨੀ ਕਿ ਯੈਸਟਰਡੇ, ਕੱਲ੍ਹ ਦੀ। ਕੱਲ੍ਹ ਡੇਟ ਸੀਗੀ ਸੋਲਾਂ ਫੈਬਰੂਰੀ ਦੋ ਹਜ਼ਾਰ ਛੱਬੀ, ਕਿਉਂਕਿ ਵੀ ਮੈਨੂੰ ਡੇਟਸ ਮੈਂ ਤਾਂ ਯਾਦ ਰੱਖਦੀ ਹਾਂ, ਕਈ ਵਾਰ ਕੋਈ ਮਤਲਬ ਆਪਾਂ ਦੀ ਮੈਮਰੀ ਰਹਿੰਦੀ ਹੈ ਵੀ ਇਸ ਡੇਟ ਨੂੰ ਅਸੀਂ ਇੱਥੇ ਗਏ ਸੀ। ਅਤੇ ਖਾਣ ਪੀਣ ਦੀ ਮੈਂ ਗੱਲ ਕਰਾਂ ਯਾਰ, ਮੈਂ ਆਪਣੀ ਲਾਈਫ ਦੇ ਵਿੱਚ ਕੁਛ ਐਸਾ ਜ਼ਿਆਦਾ ਨਹੀਂ ਕੁਝ ਖਾਧਾ। ਨੋਨ ਵੈਜ ਬਿਲਕੁਲ ਵੀ ਨਹੀਂ ਖਾਂਦੀ ਮੈਂ, ਅੰਡਾ, ਮੀਟ, ਸ਼ਰਾਬ ਜੈਸੀਆਂ ਚੀਜ਼ਾਂ ਤੋਂ ਬਹੁਤ ਦੂਰ ਹਾਂ। ਅਤੇ ਕੈਫੇ ਦਿੱਲੀ ਹਾਈਟਸ ਦੀ ਮੈਂ ਜੇ ਗੱਲ ਕਰਾਂ, ਇਹ ਕੋਈ ਪ੍ਰਮੋਸ਼ਨ ਨਹੀਂ, ਮੇਰਾ ਪਰਸਨਲ ਐਕਸਪੀਰੀਅੰਸ ਹੈ। ਵੈਸੇ ਤਾਂ ਮੈਂ ਕਾਫੀ ਟਾਈਮ ਗਈ ਹਾਂ, ਇੱਕ ਬਰਥਡੇ ਵੀ ਮੈਂ ਇੱਥੇ ਸੈਲੀਬ੍ਰੇਟ ਕੀਤਾ ਹੋਇਆ, ਪਰ ਇਹਨਾਂ ਦਾ ਫੂਡ ਬਹੁਤ ਅੱਛਾ ਹੈ। ਜੇ ਆਪਾਂ ਬ੍ਰੈਂਡ ਦੀ ਗੱਲ ਕਰੀਏ, ਬ੍ਰੈਂਡ is always brand, ਚਾਹੇ ਕੱਪੜੇ ਚਾਹੇ ਫੂਡ ਹੈ। ਆਹ ਦੇਖੋ, ਆਪਣੇ ਕੋਲ ਖਾਣ ਵਾਸਤੇ ਕਾਫੀ ਕੁਛ ਹੈ। ਵੈਸੇ ਨਾਚੋਜ਼ ਨੇ ਮੇਰੇ ਫੋਰ ਐਵਰ ਫੇਵਰੇਟ, ਪਰ ਇਹਨਾਂ ਦੀ ਰੈਸਪੀਜ਼ ਅਲੱਗ ਨੇ। ਜੇ ਤੁਸੀਂ ਵੀ ਪਟਿਆਲੇ ਕਦੀ ਆਓ ਤਾਂ ਜ਼ਰੂਰ ਤੁਸੀਂ ਇਸ ਨੂੰ ਜੋ ਹੈ ਟੇਸਟ ਕਰ ਸਕਦੇ ਹੋ। ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਪਤਾ ਚੱਲ ਜਾਏਗਾ। ਅਸੀਂ ਇੱਥੇ ਚਾਰ ਪਰਸਨ ਸੀ। ਸੌਰੀ, ਮੈਂ ਕੁਝ ਪਰਸਨਲੀ ਕਾਰਨ ਕਰਕੇ ਹੋਰ ਨਹੀਂ ਦਿਖਾ ਸਕਦੀ, ਅਤੇ ਮੈਂ ਆਪਣੀ ਫਰੈਂਡ ਦੀ ਡੋਟਰ ਨੂੰ ਹੀ ਦਿਖਾਵਾਂਗੀ ਅਤੇ ਅਸੀਂ ਕਿੰਨਾ ਫਨ ਕੀਤਾ। ਸਭ ਦਾ ਅਲੱਗ-ਅਲੱਗ ਔਡਰ ਸੀ। ਅਤੇ ਜੇ ਮੈਂ ਇੱਥੇ ਡਰਿੰਕਸ ਦੀ ਗੱਲ ਕਰਾਂ ਤਾਂ ਮੈਂ ਜੋ ਸੋਫਟ ਡਰਿੰਕ ਦੇ ਵਿੱਚ ਪਾਨ ਜਿਹੜਾ ਹੈਗਾ ਫਲੇਵਰ ਲੈਂਦੀ ਹਾਂ, ਕਾਫੀ ਅੱਛਾ ਹੁੰਦਾ। ਤੁਸੀਂ ਜੇ ਇੱਥੇ ਜਾਓ, ਉਹ ਜ਼ਰੂਰ ਟਰਾਈ ਕਰਨਾ। ਅਤੇ ਬਾਕੀ ਉਰੇ ਕਾਫੀ ਸੂਸ਼ੀ, ਕਾਫੀ ਔਡਰ ਸੀ ਸਾਡਾ, ਪੀਜ਼ਾ ਵੀ ਸੀ। ਸਭ ਨੇ ਆਪਣਾ ਅਲੱਗ-ਅਲੱਗ ਮਨਪਸੰਦ ਔਡਰ ਕੀਤਾ ਸੀ। ਖਾਣਾ ਪੀਣਾ ਬਹੁਤ ਹੀ ਜ਼ਰੂਰੀ ਹੁੰਦਾ ਲਾਈਫ 'ਚ, ਪਰ ਉਹਦੀ ਇੱਕ ਏਜ ਹੁੰਦੀ ਹੈ। ਇਹ ਹੈਗੀ ਪੁਆਇੰਟ ਦੀ ਗੱਲ। ਏਜ ਮਤਲਬ I am forty plus ਯਾਰ, I am forty six, like near by forty six, forty five plus. ਅਤੇ ਆਪਣਾ ਨਾ ਇੱਕ ਇਮਿਊਨ ਸਿਸਟਮ ਹੁੰਦਾ, ਇੱਕ ਬਾਡੀ ਦਾ ਸਿਸਟਮ ਹੁੰਦਾ। ਜੇ ਅਸੀਂ ਖਾਣ ਤੋਂ ਹਟਦੇ ਨਹੀਂ ਨਾ, ਅਸੀਂ ਆਪਣੀ ਬਾਡੀ ਨੂੰ ਸੈੱਟ ਨਹੀਂ ਕਰ ਸਕਦੇ। ਮੇਰਾ weight ਇਸ ਟਾਈਮ ਹੈਗਾ ਸੈਵਨਟੀ ਫੋਰ I think, ਜਾਂ ਸੈਵਨਟੀ ਥ੍ਰੀ ਹੋਏਗਾ। ਏਜ ਦੇ ਹਿਸਾਬ ਨਾਲ ਇਹ ਜ਼ਿਆਦਾ ਹੈ, ਮੈਨੂੰ ਪਤਾ ਹੈ, ਪਰ ਮੈਨੂੰ ਇਹ ਹੁੰਦਾ ਵੀ ਨਹੀਂ, ਆਪਾਂ ਥੋੜ੍ਹੇ ਨਾ ਹੈਲਦੀ, ਪੰਜਾਬੀ ਵੀ ਐਸ ਪੰਜਾਬੀ ਆਪਾਂ ਪਤਲੇ ਵੀ ਨਹੀਂ ਲੱਗਣੇ ਚਾਹੀਦੇ, ਇੱਕ ਬਲਕੀ ਬਲਕੀ ਜਿਵੇਂ ਲੱਗਦੀਆਂ ਨੇ ਨਾ, ਆਪਾਂ ਉਵੇਂ ਹੀ ਲੱਗਣੇ ਚਾਹੀਦੇ ਹਾਂ। ਫਿਰ ਵੀ ਮੈਂ ਆਪਣੀ ਏਜ ਨੂੰ, ਆਪਣੇ ਫੂਡ ਨੂੰ ਕਾਫੀ ਮੇਨਟੇਨ ਕੀਤਾ ਹੋਇਆ। ਮੈਂ ਕਾਫੀ ਛੇ ਛੇ ਮਹੀਨੇ, ਸਾਲ ਸਾਲ ਬਾਅਦ ਜਾਂਦੀ ਹਾਂ ਜੇ ਖਾਣਾ ਬਾਹਰ ਜਾਣਾ। ਜੇ ਕਿਤੇ ਬਾਹਰ ਟਰੈਵਲ ਕਰਦੇ ਹਾਂ, ਫਿਰ ਤਾਂ ਮਜਬੂਰੀ ਹੈ ਖਾਣਾ। ਸੋ ਮੈਂ ਜ਼ਰੂਰ ਹਰ ਚੀਜ਼ ਨੂੰ ਐਕਸਪਲੋਰ ਕਰਦੀ ਹਾਂ, ਚਾਹੇ ਸ਼ੋਪਿੰਗ ਹੈ, ਚਾਹੇ ਫੂਡ ਹੈ। ਇੱਥੇ ਤਾਂ ਤੁਸੀਂ ਦੇਖ ਸਕਦੇ ਹੋ, ਮੇਰੇ ਫੇਸ ਐਕਸਪ੍ਰੈਸ਼ਨ ਤੋਂ ਤੁਹਾਨੂੰ ਪਤਾ ਚੱਲ ਜਾਏਗਾ ਕਿੰਨਾ ਯੰਮੀ ਅਤੇ ਕਿੰਨਾ ਅੱਛਾ ਫੂਡ ਸੀ। ਮੈਂ ਥੋੜ੍ਹਾ ਥੋੜ੍ਹਾ ਟੇਸਟ ਕੀਤਾ ਅਤੇ ਬਾਕੀ ਮੇਰੇ ਨਾਲ ਬੱਚੇ ਸੀ, ਉਹਨਾਂ ਨੇ ਪੀਤਾ। ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਜੋ ਹੈ ਇਹ ਪਾਨ ਫਲੇਵਰ ਦੇ ਵਿੱਚ ਮਹੀ ਮਜੀਤੋ ਕਹਿ ਸਕਦੇ ਹਾਂ ਜਾਂ ਇਹਨੂੰ ਸੋਫਟ ਡਰਿੰਕ ਕਹਿ ਸਕਦੇ ਹਾਂ, ਬਹੁਤ ਟੇਸਟੀ। ਬਾਕੀਆਂ ਨੇ ਸਾਰਿਆਂ ਨੇ ਆਪਣੇ ਫਲੇਵਰ ਮੰਗਾਏ ਸੀ, ਬਟ ਮੇਰਾ ਸਭ ਤੋਂ ਬੈਸਟ ਵਾਲਾ ਜੋ ਯੰਮੀ ਸੀ, ਬਹੁਤ ਟੇਸਟ। ਮੈਂ ਹਮੇਸ਼ਾ ਹੀ ਇੱਥੇ ਪਾਨ ਵਾਲਾ ਇਹ ਜੋ ਹੈ ਮਤਲਬ ਔਡਰ ਕਰਦੀ ਹਾਂ ਅਤੇ ਜਦੋਂ ਵੀ ਜਾਂਦੀ ਹਾਂ, ਕਈ ਵਾਰ ਮੈਂ ਪੈਕਿੰਗ ਵੀ ਮੰਗਵਾਈ ਹੋਈ ਆ। ਸੂਸ਼ੀ ਆ ਗਈ, ਪਹਿਲਾਂ ਮੈਨੂੰ ਲੱਗਿਆ ਕਿਤੇ ਚਾਕਲੇਟ ਫਲੇਵਰ ਐਸਾ, ਬਟ ਕੁਛ ਨਹੀਂ ਸੀ। It's so good, so yummy, ਅਤੇ ਮਤਲਬ ਓ ਮਾਈ ਗੋਡ, ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ। ਇੰਨਾ ਠੂਸ ਠੂਸ ਕੇ ਆਪਾਂ ਕੱਲ੍ਹ ਰਾਤੀ ਹੀ ਖਾਧਾ।
ਕਿਉਂਕਿ ਵੀ ਮੇਰੀ ਫਰੈਂਡ ਦੀ ਡਾਟਰ ਆਈ ਸੀ, ਮੈਨੂੰ ਸੀ ਵੀ ਮੈਂ ਪੂਰਾ ਇੰਪ੍ਰੈਸ ਕਰਕੇ ਭੇਜਾਂ। ਅਤੇ ਕੈਫੇ ਦਿੱਲੀ ਹਾਈਟਸ ਤੋਂ ਉੱਪਰ ਤਾਂ ਕਿਹੜਾ ਹੀ ਬ੍ਰਾਂਚ ਹੋ ਸਕਦੀ ਹੈ। ਵੈਸੇ ਤੁਸੀਂ ਕਿਤੇ ਵੀ ਜਾਓ ਇਹਦੀਆਂ ਅਲੱਗ-ਅਲੱਗ ਜਗ੍ਹਾ, ਚਾਹੇ ਦਿੱਲੀ, ਮੈਂ ਦਿੱਲੀ ਵੀ ਟਰਾਈ ਕੀਤਾ, ਉੱਥੇ ਵੀ ਅੱਛਾ, ਪਰ ਪਟਿਆਲਾ ਦੀ ਇੱਕ ਵਾਈਬ ਹੈ। ਸੋ ਆਪਾਂ ਸਾਰੇ ਰਾਇਲ ਹੈਗੇ। ਮੇਰੀ ਜੋ ਹੈ ਇਹ, ਮੈਂ ਜਦੋਂ ਖਾ ਰਹੀ ਸੀ ਤਾਂ ਮੈਨੂੰ ਇੱਕ ਬੱਚੇ ਨੇ ਦੱਸਿਆ ਵੀ ਇਹ ਪੂਰਾ ਹੀ ਖਾਣਾ ਹੁੰਦਾ। ਮੈਂ ਕਿਹਾ ਯਾਰ ਕੀ ਹੈ, ਮੇਰਾ ਮੂੰਹ ਫੁੱਲਿਆ ਫੁੱਲਿਆ ਲੱਗੇਗਾ, ਛੱਡ ਦੇ। ਬਟ ਜੋ ਮਿਲਿਆ ਆਪਾਂ ਖਾ ਲਿਆ, ਆਪਾਂ ਦੇਸੀ ਬੰਦੇ ਹਾਂ। ਮੈਂ ਵੈਸੇ ਜ਼ਿਆਦਾ ਘਰ ਦੀ ਰੋਟੀ ਖਾ ਕੇ ਖੁਸ਼ ਹਾਂ, ਪਰ ਹਾਂ ਜੇ ਮੈਨੂੰ ਬਾਹਰ ਦਾ ਫੂਡ ਖਾਣ ਦਾ ਮੌਕਾ ਮਿਲਦਾ, ਮੈਂ ਇਕਬਾਲ ਇਨ ਜਾਂ ਫਿਰ ਕੈਫੇ ਦਿੱਲੀ ਹਾਈਟਸ ਹੀ ਜਾਂਦੀ ਹਾਂ, ਕਿਉਂਕਿ ਇੱਥੇ ਫੂਡ ਕੁਆਲਿਟੀ, ਐਂਬੀਐਂਸ ਐਂਬੀਐਂਸ ਅਤੇ ਜੋ ਮਤਲਬ ਇੱਕ ਵਾਈਬ ਹੈ ਨਾ, ਉਹ ਅਲੱਗ ਹੀ ਹੈ। ਅਤੇ ਇੱਕ ਇਹ ਸਾਡਾ ਫਿਰ ਫੂਡ ਦੇ ਵਿੱਚ ਇੱਕ ਹੋਰ ਸੀ, ਮੈਨੂੰ ਇਸ ਦਾ ਨਾਮ ਨਹੀਂ ਪਤਾ, ਇਸ ਦੇ ਵਿੱਚ ਜੂਸੀ ਪਨੀਰ ਨੂੰ ਇਹਨਾਂ ਨੇ ਮਤਲਬ ਇੱਕ ਸਿਜ਼ਲਰਸ ਵਾਲ ਵਾਂਗੂ ਕੀਤਾ ਹੋਇਆ ਸੀ ਅਤੇ ਨਾਲ ਇਹਦੇ ਖਾਣ ਲਈ ਦੋ ਸੋਸਿਸ ਸੀ, ਚਟਨੀਆਂ ਸੀ ਅਤੇ ਮਤਲਬ ਅੱਛਾ ਸੀ। ਰੋਟੀ ਵੀ ਸੀ, I think ਉਹ ਰਾਈਸ ਦਾ ਕੁਛ ਬਣਿਆ ਸੀ, ਉਹਦੀ ਸੀ ਰੋਟੀ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਹੈ, ਮੈਂ ਥੋੜ੍ਹਾ ਬਾਹਰ ਵਾਲਾ ਤੁਹਾਨੂੰ ਦੱਸਿਆ ਨਹੀਂ ਇੰਨਾ ਖਾਂਦੀ, ਪਰ ਜੇ ਖਾਂਦੀ ਹਾਂ ਤਾਂ ਮੈਂ ਮਤਲਬ ਹਮੇਸ਼ਾ ਪ੍ਰੇਜ਼ ਕਰਦੀ ਹਾਂ। ਅਤੇ ਦੂਸਰੀ ਗੱਲ ਇਹ ਹੈ ਵੀ ਫੂਡ ਖਾਣਾ ਬਹੁਤ ਜ਼ਰੂਰੀ ਹੈ, ਪਰ ਉਹਦੀ ਇੱਕ ਏਜ ਲਿਮਿਟ ਹੈ। ਮੈਂ ਦੁਬਾਰਾ ਆਪਣੇ ਪੁਆਇੰਟ 'ਤੇ ਆਉਂਦੀ ਹਾਂ। ਆਪਾਂ ਥਰਟੀ ਤੱਕ ਅੱਛਾ ਖਾਣਾ ਖਾ ਸਕਦੇ ਹਾਂ, ਉਸ ਤੋਂ ਬਾਅਦ ਅਸੀਂ ਜਿੰਨਾ ਘੱਟ ਖਾਵਾਂਗੇ ਉਨਾ ਵਧੀਆ ਰਹੇਗਾ, ਇੱਕ ਮੇਨਟੇਨ ਰਹਿੰਦਾ ਆਪਣੀ ਜਿਹੜੀ ਹੈਗੀ ਹੈ ਹੈਲਥ ਨਾਲ ਕੋਈ ਕੰਪਰੋਮਾਈਜ਼ ਨਹੀਂ। ਮੈਂ ਰੂਟੀਨ ਦੇ ਵਿੱਚ ਪੰਜ ਵਜੇ ਆਪਣਾ ਫੂਡ ਕਲੋਜ਼ ਕਰ ਲੈਂਦੀ ਹਾਂ, ਹੱਦ ਛੇ ਵਜੇ ਤੱਕ। ਸੋ ਤੁਹਾਨੂੰ ਮੇਰੇ ਵਲੌਗ ਕਿਵੇਂ ਲੱਗਦੇ ਨੇ ਦੱਸਿਆ ਕਰੋ ਪਲੀਜ਼। ਇਹ ਛੋਟਾ ਵਲੌਗ ਸੀ ਸਾਢੇ ਸੱਤ ਮਿੰਟ ਦਾ, ਕਿਉਂਕਿ ਮੈਨੂੰ ਟਾਈਮਿੰਗ ਦੀ ਥੋੜ੍ਹੀ ਪ੍ਰੋਬਲਮ ਰਹਿੰਦੀ ਹੈ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪਟਿਆਲਾ ਕੈਫੇ ਦਿੱਲੀ ਹਾਈਟ, ਜ਼ਰੂਰ ਆਓ ਜੇ ਆਏ ਤੁਸੀਂ। ਅਤੇ ਬਿੱਲ ਵੀ ਜ਼ਿਆਦਾ ਨਹੀਂ ਹੈ, ਕੁਛ ਠੀਕ ਸੀ। ਮੈਂ ਇਹਨਾਂ ਨੂੰ ਕਹਿ ਕੇ ਥੋੜ੍ਹਾ ਬਹੁਤਾ ਡਿਸਕਾਊਂਟ ਵੀ ਲੈ ਲਿਆ ਸੀ ਕਿ ਨਹੀਂ ਪਲੀਜ਼ ਡਿਸਕਾਊਂਟ ਕਰ ਦਿਓ, ਅਸੀਂ ਘਰ ਦੇ ਬੰਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਸਵੀਟਸ ਕੀਤੇ, ਸੁਸ਼ੀ ਤੋਂ ਬਾਅਦ ਇਹ ਆਪਣਾ ਜੋ ਹੈ, ਕੀ ਸੀ ਇਹਦਾ ਨਾਮ ਹੀ ਭੁੱਲ ਗਈ ਯਾਰ, ਨਾਮ ਕੀ ਸੀ ਇਹਦਾ, ਸਪੈਕਡੀ ਮੇਰੀ ਇਹ ਫੇਵਰੇਟ ਹੈ। ਸਮ ਟਾਈਮ ਜਦੋਂ ਬਹੁਤ ਰੇਅਰ ਖਾਣੀ ਹੈ। ਨਾਲ ਇਹਦੇ ਗਾਰਲਿਕ ਬ੍ਰੈਡ ਸੀ, ਇਹ ਵੀ ਬਹੁਤ ਟੇਸਟੀ ਸੀ। ਅਤੇ ਮੈਂ ਪਰ ਥੋੜ੍ਹਾ ਸਪਾਈਸੀ ਘੱਟ ਲੈਂਦੀ, ਇਸ 'ਚ ਸਪਾਈਸ ਘੱਟ ਸੀ। ਮੇਰੇ ਨਾਲ ਵਾਲੇ ਜਿਹੜੇ ਬੱਚੇ ਸੀ ਉਹ ਕਹਿੰਦੇ ਠੀਕ ਹੈ ਆਂਟੀ, ਇਸ 'ਚ ਅਸੀਂ ਮਤਲਬ ਐਵੇਂ ਖਾਂਦੇ ਹੋ, ਬਟ ਬਹੁਤ ਜ਼ਿਆਦਾ ਮਿਰਚੀ ਖਾਂਦੇ ਨੇ। ਸੋ ਮੈਨੂੰ ਐਜ਼ ਸੱਚ ਇਹ ਪਸੰਦ ਨਹੀਂ ਹੈ, ਤਾਂ ਮੈਂ ਲਾਈਟ ਕਰਕੇ, ਪਰ ਬਹੁਤ ਮੈਨੇ ਇੰਜੋਏ ਕੀਤਾ ਅਤੇ ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਮੈਨੂੰ ਕਾਫੀ ਟਾਈਮ ਬਾਅਦ ਖਾ ਕੇ ਨਾ ਇੰਨਾ ਕੁਛ ਮਜ਼ਾ ਆਇਆ ਸੀ। ਆਹ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਕੁਛ ਅੱਛਾ ਸੀ, ਬਹੁਤ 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 ਸਹੀ। ਅਤੇ ਮੇਨ ਚੀਜ਼ ਇਹ ਹੈ ਵੀ ਆਪਣੀ ਹੈਲਥ ਨਾਲ ਕੋਈ ਕੰਪਰੋਮਾਈਜ਼ ਨਹੀਂ, ਜੋ ਦਿਲ ਕਰਦਾ ਖਾਓ, ਬਟ ਓਨਾ ਕੁ ਖਾਓ ਜਿੰਨੇ ਕੁ ਸਾਡੇ ਪੇਟ ਨੂੰ ਜ਼ਰੂਰਤ ਹੈ। ਅਤੇ ਇਹ ਨਹੀਂ ਹੈ ਵੀ ਚੌਵੀ ਘੰਟੇ ਅਸੀਂ ਮਤਲਬ ਮਾਰਕੀਟ 'ਚ ਹੀ ਵੜੇ ਰਹੀਏ, ਖਾਂਦੇ ਰਹੀਏ ਠੂਸ ਠੂਸ ਕੇ। ਆਪਣੀ ਹੈਲਥ ਪਹਿਲਾਂ। ਅਤੇ ਯੂਥ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਐਕਟਿਵ ਹੈ, ਬੜੇ ਵਧੀਆ ਨੇ। ਮੈਨੂੰ ਵੈਸੇ ਜਿੰਮ ਜਾਣਾ ਕੋਈ ਖਾਸ ਪਸੰਦ ਨਹੀਂ ਹੈ, ਸੋ ਮੈਂ ਵੋਕ 'ਤੇ ਡਿਪੈਂਡ ਕਰਦੀ ਹਾਂ। ਅਤੇ ਮੈਂ ਆਪਣੇ ਆਪ ਨੂੰ ਮਤਲਬ ਇੱਕ ਵਾਅਦਾ ਵੀ ਕੀਤਾ ਮੈਂ ਹੁਣ ਨੈਕਸਟ ਮੰਥ ਤੋਂ ਵੋਕ ਜਾਣੀ ਹੈ, ਤਾਂ ਕਿ ਜੋ ਮੇਰਾ ਹੈਗਾ ਹੋਰ ਸਟੈਮਿਨਾ ਵੱਧ ਸਕੇ ਭੱਜਣ ਦਾ, ਸ਼ੋਪਿੰਗ ਕਰਨ ਦਾ, ਉੜ ਉੜ ਕੇ ਜਾਣ ਦਾ।
ਦੁਬਾਰਾ ਉਹੀ ਪੁਆਇੰਟ 'ਤੇ ਆਉਂਦੀ ਹਾਂ, ਤੁਹਾਨੂੰ ਮੇਰੇ ਵਲੌਗ ਕੈਸੇ ਲੱਗਦੇ ਪਲੀਜ਼ ਦੱਸ ਦਿਆ ਕਰੋ। ਕਦੀ ਕਦੀ ਪਾਉਂਦੀ ਹਾਂ, ਕੋਈ ਪੈਸੇ ਕਮਾਉਣ ਦੇ ਚੱਕਰ 'ਚ ਨਹੀਂ ਪਾਉਂਦੀ, ਬਸ ਇਹ ਹੁੰਦਾ ਵੀ ਸਾਰੇ ਦੇਖਣ, ਮੈਨੂੰ ਅੱਛਾ ਲੱਗਦਾ। ਅਤੇ ਨੀਚੇ ਕਮੈਂਟ, ਲਾਈਕ, ਸ਼ੇਅਰ ਦਾ ਬਟਨ ਜ਼ਰੂਰ ਦਬਾ ਦਿਓ ਅਤੇ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਦੁਬਾਰਾ ਹੋਰ ਕੋਈ ਚੀਜ਼ ਨੂੰ ਲੈ ਕੇ ਮੈਂ ਐਕਸਪਲੋਰ ਕਰਾਂਗੀ। ਜ਼ਿਆਦਾ ਮੇਰੇ ਘੁੰਮਣ ਦਾ ਹੀ ਹੁੰਦਾ। ਰਮੇਸ਼ਵਰਮ ਦਾ ਜਿਹੜਾ ਹੈ ਸਾਡੀ ਯਾਤਰਾ ਵਾਲਾ ਜਿਹੜਾ ਹੈ ਅਧੂਰਾ ਹਾਲੇ, ਉਹ ਵਲੋਗ ਮੈਂ ਬਣਾਉਣਾ ਹੈ। ਕਿੰਨੇ ਵਲੋਗ ਮੇਰੇ ਪੈਂਡਿੰਗ ਚੱਲ ਰਹੇ ਨੇ। ਅਲੀਬਾਗ ਦਾ ਵੀ ਇੱਕ ਸੀਗਾ ਮੇਰਾ ਵਲੋਗ, ਉਹ ਵੀ ਪੈਂਡਿੰਗ 'ਚ ਚੱਲ ਰਿਹਾ। ਸੋ ਟਾਈਮ ਨਹੀਂ ਲੱਗਦਾ ਯਾਰ, ਕਈ ਵਾਰ ਦਿਲ ਵੀ ਨਹੀਂ ਕਰਦਾ, ਠੰਡ 'ਚ ਤਾਂ ਵੈਸੇ ਬਹੁਤ ਨੀਂਦ ਆਉਂਦੀ ਹੈ। ਸੋ ਪਲੀਜ਼ ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਕਮੈਂਟਾਂ ਵਿੱਚ ਦੱਸੋ ਤੁਹਾਨੂੰ ਕਿਵੇਂ ਲੱਗਦੇ ਨੇ ਮੇਰੇ ਵਲੋਗਸ। ਜੇ ਤੁਹਾਨੂੰ ਕੋਈ ਗੜਬੜ ਲੱਗਦੀ ਹੈ ਤਾਂ ਪਲੀਜ਼ ਉਹਦੇ ਵਾਸਤੇ ਸੌਰੀ ਆ। ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਮੈਨੂੰ ਕੀ ਚੇਂਜ ਕਰਨਾ ਚਾਹੀਦਾ। ਬਟ ਮੈਂ ਤੁਹਾਨੂੰ ਐਵੇਂ ਹਮੇਸ਼ਾ ਆਪਣੇ ਵਲੋਗਸ ਦੇ ਥਰੂ ਐਂਟਰਟੇਨ ਕਰਦੀ ਰਵਾਂਗੀ। ਆ ਆ ਗਈ ਸੀ, ਵਾਓ ਵਾਓ ਵਾਓ, ਇਹ ਆ ਗਿਆ ਸੀ ਆਪਣਾ। ਯਾਰ ਮੈਨੂੰ ਨਾ ਟਾਈਮ 'ਤੇ ਕੁਛ ਨਹੀਂ ਯਾਦ ਰਹਿੰਦਾ, ਮੇਰੀ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਹੈ ਯਾਰ, ਬਹੁਤ ਵੱਡੀ ਪ੍ਰੋਬਲਮ ਹੈ, ਬਹੁਤ ਵੱਡੀ ਪ੍ਰੋਬਲਮ ਹੈ। ਆਈਸਕ੍ਰੀਮ ਦੇ ਨਾਲ ਬਰਾਊਨੀ ਆ ਗਈ ਸੀ ਇਹ, ਅਤੇ ਉਹ ਇੱਕ ਉਹਨਾਂ ਨੇ ਪੇਸਟਰੀ ਮੰਗਵਾਈ ਸੀ ਮੇਰੇ ਨਾਲ ਬੱਚੇ ਨੇ, ਅਤੇ ਉਹ ਵੀ ਬਹੁਤ ਟੇਸਟੀ ਸੀ। ਬੱਚਿਆਂ ਦੀ ਕੰਪਨੀ ਮੈਨੂੰ ਬਹੁਤ ਅੱਛੀ ਲੱਗਦੀ ਹੈ ਅਤੇ ਬੱਚੇ ਮੈਨੂੰ ਅੰਡਰਸਟੈਂਡ ਕਰਦੇ ਨੇ। ਸੋ ਮਿਲਦਾ ਕਿਸੇ ਨੈਕਸਟ ਵਲੋਗ ਦੇ ਵਿੱਚ। ਇਹ ਵਲੋਗ ਕੈਸਾ ਲੱਗਿਆ ਪਲੀਜ਼ ਜ਼ਰੂਰ ਦੱਸਣਾ। ਓਕੇ, ਟਾਟਾ, ਬਾਏ ਬਾਏ। ਤੋਂ ਭਾਵ ਇਹ ਹੈ ਵੀ ਫਿਰ ਬਸ ਅਸੀਂ ਜਾਣ ਦੀ ਤਿਆਰੀ ਕਰ ਲਈ ਸੀ। ਅਤੇ ਤੁਸੀਂ ਵੀ ਕੈਫੇ ਦਿੱਲੀ ਹਾਈਟ ਪਟਿਆਲੇ ਆਓ ਅਤੇ ਵਿਜ਼ਿਟ ਕਰੋ। ਮਿਲਦਾ ਨੈਕਸਟ ਵਲੋਗ ਦੇ ਵਿੱਚ, ਹੁਣ ਮੈਂ ਕਰਾਂਗੀ ਬਾਏ। ਅਤੇ ਤੁਹਾਨੂੰ ਵਲੋਗ ਕੈਸਾ ਲੱਗਦਾ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਦੇ ਬਟਨ ਤੇ ਬਟਨ ਹੱਥ ਦੱਬ ਦਿਓ ਅਤੇ ਸਬਸਕ੍ਰਾਈਬ ਕਰ ਲਓ।